ਦੀ ਮੁਹਰਬਾਨ ਬਾਹਰ ਬਾਹਰ ਹੁਣਾ ਇਹ ਬਹੁਤ ਹੀ ਗਲਤ ਸੰਦੇਸ਼ ਹੈ ਉਹ ਤਾਂ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇਸ ਦਾ ਬਿਆਨ ਬਾਜੀ ਨੂੰ ਦੇਖ ਕੇ ਹੁਣ ਰੋਸ਼ਨੀ ਜਤਾਇਆ ਜਾ ਰਿਹਾ ਕਿਵੇਂ ਦੇਖ ਰਹੇ ਹੋ ਕੀ ਕਹੋਗੇ ਰੋਸ਼ਨੀ ਮਤਲਬ ਇਹ ਸਮਝ ਲਓ ਜਿਹਦੇ ਕਰਕੇ ਅਸੀਂ ਤੁਰੇ ਫਿਰਦੇ ਆ ਡਾਕਟਰ ਭੀਮrao ਅੰਬੇਡਕਰ ਜੇ ਅੱਜ ਗੱਲ ਕਰੀਏ ਇਹ ਸਾਡੀ ਭੈਣ ਹੋ ਅੱਜ ਜੇ ਮਹਿਲਾਵਾਂ ਨੂੰ ਕੋਈ ਅਧਿਕਾਰ ਦਵਾਇਆ ਡਾਕਟਰ ਭੀਮrao ਅੰਬੇਡਕਰ ਅੱਜ ਜੇ ਮਜ਼ਦੂਰ 8 ਘੰਟੇ ਦੀ ਡਿਊਟੀ ਕਰਦੇ ਤੇ ਡਾਕਟਰ ਭੀਮrao ਅੰਬੇਡਕਰ ਔਰ ਉਹਨਾਂ ਦੇ ਬਾਰੇ ਉਹਨਾਂ ਦੇ ਬਾਰੇ ਸਖਸ ਐਸੀ ਬਕਵਾਸ ਕਰ ਰਹੇ ਵੀ ਇਹਨਾਂ ਦੀ ਪਰਤਮਾ ਨਹੀਂ ਹੋਣੀ ਚਾਹੀਦੀ ਜੇ ਅਸੀਂ ਨੂੰ ਦੱਸ ਦੇਣਾ ਚਾਹੁੰਦੇ ਆਂ ਵੀ ਪੰਨੂ ਅਸੀਂ ਖੜੇ ਆਂ ਤੂੰ ਕਿਸੇ ਮੂਰਤੀ ਵੱਲ ਝਾਕ ਕੇ ਵੀ ਦੇਖ ਲਈ ਔਰ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਵੀ ਇੰਨੀ ਕੁ ਸੁਰੱਖਿਆ ਨਹੀਂ ਕੀਤੀ ਜਾ ਰਹੀ ਇਹ ਸਾਡੇ ਈਸਟ ਨੇ ਸਾਡੇ ਈਸਟ ਇਸ ਤਰ੍ਹਾਂ ਜੇ ਅੱਜ ਇਹ ਹੈਗੇ ਨੇ ਤਾਂ ਸਾਨੂੰ ਮੰਦਰਾਂ ਨੂੰ ਜਾਣ ਦਾ ਅਧਿਕਾਰ ਹੈ ਤਾਂ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਦਾ ਅਧਿਕਾਰ ਹੈ ਤਾਂ ਸਾਡੇ ਲੋਕ ਮਸਜਿਦਾਂ 'ਚ ਜਾਂ ਚਰਚਾਂ 'ਚ ਜਾ ਸਕਦੇ ਆ ਜੇ ਇਹ ਨਾ ਹੁੰਦੇ ਤੇ ਅੱਜ ਬਰਾਬਰ ਦਾ ਅਧਿਕਾਰ ਨਹੀਂ ਸੀ ਮਿਲਣਾ ਉਹਨਾਂ ਦੇ ਬਾਰੇ ਇੰਨੀ ਜ਼ਿਆਦਾ ਮਤਲਬ ਮਾੜੀ ਸ਼ਬਦਾਵਲੀ ਰੱਖਣੀ ਕਿੱਥੋਂ ਦਾ ਉਹ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਨੂੰ ਖਾਲਿਸਤਾਨ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਿੱਚ ਐਸਸੀ ਭਰਾਵਾਂ ਨੂੰ ਟਾਰਗੇਟ ਬਣਾ ਕੇ ਜਾਨ ਬੁੱਝ ਕੇ ਜਿਹੜਾ ਪੰਗਾ ਲਿੱਤਾ ਜਾ ਰਿਹਾ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਅੱਜ ਸਾਰਾ ਐਸਸੀ ਸਮਾਜ ਸੜਕਾਂ ਤੇ ਉੱਤਰ ਚੱਕਾ ਔਰ ਨਾਲ ਸਵਰਨ ਸਾਹਿਬ ਸੋਨ ਸਮਾਜ ਵੀ ਜਿਹੜਾ ਹੈ ਉਹ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਹੈ ਔਰ ਪੂਰੀ ਸਪੋਰਟ ਕਰ ਰਹੇ ਨੇ ਵੀ ਇਹ ਜਿਹੜਾ ਪੰਨੂ ਹੈ ਇਨੂੰ ਜਿਹੜੀ ਹੈ ਕਟੋਕੜ ਫਾਂਸੀ ਹੋਣੀ ਚਾਹੀਦੀ ਹੈ ਕਿਉਂਕਿ ਅਕਸਰ ਇਹ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਦਾ ਰਹਿੰਦਾ ਹੈ ਸਮੇਂ-ਸਮੇਂ ਤੇ ਤੁਸੀਂ ਦੇਖਿਆ ਹੋਣਾ ਕਿ ਹਮੇਸ਼ਾ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ ਬੀਤੇ ਦਿਨ ਵੀ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਸਨ ਜਿਨ੍ਹਾਂ ਜੋ ਛੇੜਛਾੜ ਕੀਤੀ ਗਈ ਸੀ ਜਲੰਧਰ ਦੇ ਵਿੱਚ ਉਸ ਤੋਂ ਬਾਅਦ ਹੋਰ ਵੀ ਵੀਡੀਓਜ਼ ਆਈਆਂ ਸੀਗੀਆਂ ਇਹ ਵੀ ਦੇਖਦੇ ਹਾਂ ਟਾਈਮ ਟੂ ਟਾਈਮ ਇਸ ਤਰ੍ਹਾਂ ਦੇ ਮੈਂ ਕਹਿ ਰਿਹਾ ਜੀ ਅੱਜ ਵੀ ਕਪੂਰਥਲਾ ਦੇ ਵਿੱਚ ਹੋਈ ਹੈ ਇਹ ਸਰਕਾਰ ਜਿਹੜੀ ਮਾਨ ਸਰਕਾਰ ਹੈ ਇਹ ਸਿਰਫ ਸ਼ਰਾਬ ਪੀ ਕੇ ਸੁੱਤੀ ਹੋਈ ਹੈ ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਡਾਕਟਰ ਫਿਊਮ ਰੋਮ ਅੰਬੇ ਜਿਨ੍ਹਾਂ ਜਿਨ੍ਹਾਂ ਦੀ ਦੇਖੋ ਪਰ ਮਤਲਬ ਫੋਟੋ ਪਿੱਛੇ ਲਗਾਉਂਦੇ ਆਪਣੇ ਦਫਤਰਾਂ ਦੇ ਬਾਹਰ ਇਹ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ ਸਿਰਫ ਐਸੀ ਲੋਕਾਂ ਨੂੰ ਲੁਭਾਉਣ ਵਾਸਤੇ ਕੀਤਾ ਜਾ ਰਿਹਾ ਆਓ ਕੌਣ ਸਾਹਿਬ ਇਧਰ ਆਓ ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ ਇਹ ਕੀਤਾ ਜਾ ਰਿਹਾ ਸਰੋਜੀ ਆਓ ਇਧਰ ਆਓ ਸਰ ਮਤਲਬ ਤੁਸੀਂ ਆਪ ਸਾਫ਼ ਦੇਖ ਸਕਦੇ ਹੋ ਵੀ ਜਿਹੜੀ ਇਹ ਸਿਰਫ ਹੋਰ ਸਿਰਫ ਲੋਕਾਂ ਨੂੰ ਖਰਾਬ ਕਰਨ ਦੀ ਗੱਲ ਕਰਦੇ ਆ ਅਸੀਂ ਸਾਰੇ ਆਪਸ ਦੇ ਵਿੱਚ ਇਕੱਠੇ ਮਿਲ ਕੇ ਰਹਿਣੇ ਆ ਆ ਸਾਡੇ ਕੌਂਸਲਰ ਸਾਹਿਬ ਨੇ 18 ਨੰਬਰ ਕੋਈ ਬ੍ਰਾਹਮਣ ਸਮਾਜ ਤੋਂ ਦੇ ਰਾਜਪੂਤ ਸਮਾਜ ਤੋਂ ਨੇ ਬ੍ਰਾਹਮਣ ਸਮਾਜ ਤੋਂ ਦੀਪਕ ਜੀ ਖੜੇ ਨੇ ਸਾਰੇ ਲੋਕ ਬਹੁਤ ਹੀ ਅੱਛੀ ਸੁੰਦਰਤਾ ਔਰੇ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਸਾਰੇ ਲੋਕ ਡਾਕਟਰ ਭੀਮrao ਮੇੜਕਰ ਜਿਹਨੂੰ ਪਿਆਰ ਕਰਦੇ ਆ ਕਿਉਂਕਿ ਸਾਡੇ ਉਹ ਸੰਵਿਧਾਨ ਨਿਰਮਾਤਾ ਹੈ ਔਰ ਅਸੀਂ ਸੰਵਿਧਾਨ ਦੇ ਨਾਲ ਚੱਲਦੇ ਆ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਕੋਈ ਉਹਨਾਂ ਦੀ ਪ੍ਰਤਿਮਾ ਉੱਲਟਾ ਕੇ ਵੀ ਮੈਂ ਕਹਿੰਦਾ ਜੇ ਪੰਨੂ ਪਿਓ ਦਾ ਪੁੱਤ ਹੈ ਨਾ ਤੇ ਸਾਡੇ ਸਾਹਮਣੇ ਆ ਕੇ ਦਿਖਾਵੇ ਸਾਡੇ ਸਾਹਮਣੇ ਆਸੀ ਉਹ ਚਿਹਰਕਤ ਸਾਡੇ ਤੇ ਚਾਹੇ ਕੋਈ ਮੁਕੱਦਮਾ ਹੋ ਜਾਈਏ ਚਾਹੇ ਜੋ ਮਰਜ਼ੀ ਹੋ ਜੇ ਅਸੀਂ ਉਹਨੂੰ ਸਾਹਮਣੇ ਅੱਗ ਲਾ ਕੇ ਦਿਖਾਵਾਂਗੇ ਜਿੱਦਾਂ ਅੱਜ ਅੱਗ ਲਗਾਈ ਆ ਜਿੰਨੇ ਆ ਤੇ ਮਾਹੌਲ ਖਰਾਬ ਤੇ ਜਿਹੜੇ ਸ਼ਰਾਰਤੀ ਅੰਸਰ ਨੇ ਉਹ ਸ਼ਰਾਰਤਾਂ ਉੱਥੇ ਹੀ ਕਰਦੇ ਜਿੱਥ ਕਿ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ ਬਹੁਤ ਵੱਡੀ ਢਿੱਲ ਹੈ ਭਗਵੰਤ ਮਾਨ ਜੀ ਦੀ ਕਿ ਵੀ ਜਿਹੜੇ ਵਿਦੇਸ਼ਾਂ 'ਚ ਬੈਠੇ ਪੰਨੂ ਵਰਗੇ ਦੇਸ਼ ਵਿਰੋਧੀ ਤਾਕਤਾਂ ਅੱਜ ਉਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰ ਰਹੇ ਨੇ ਖੁੱਲੇ ਆਮ ਸੜਕਾਂ ਤੇ ਘੁੰਮ ਰਹੇ ਨੇ ਇੰਨੀ ਵੱਡੀ ਗੱਲ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ ਹੋਈਆਂ ਇਦਾਂ ਦੀ ਪਹਿਲਾਂ ਕਦੀ ਗੱਲ ਨਹੀਂ ਹੋਈ ਕਿ ਵੀ ਅੰਮ੍ਰਿਤਸਰ 'ਚ ਪ੍ਰਤੀਮਾ ਨਾਲ ਹੋਇਆ ਕਿ ਡਾਕਟਰ ਪੀਮਰਾ ਉਮੇਦਗਰ ਇੱਕ ਸੋਚ ਹੈ ਇੱਕ ਵਿਚਾਰ ਹੈ ਸਾਡੇ ਭਾਰਤ ਦੀ ਸ਼ਾਨ ਸ਼ਬਦ ਵੀ ਉਹਨਾਂ ਅਗੇ ਬੜਾ ਹੈ ਕਿ ਛੋਟਾ ਸ਼ਬਦ ਹੈ ਉਹ ਸਾਡੇ ਸਾਰਿਆਂ ਵਿੱਚ ਅੱਜ ਅਸੀਂ ਇਕੱਠੇ ਆਂ ਤੇ ਦੇਨ ਭੀਮਰਾਵ ਉਮੀਦਵਾਰ ਬਾਬਾ ਸਾਹਿਬ ਦੀ ਹੈ ਲੋਕਤੰਤਰ ਸਵਿਧਾਨ ਸਾਰੇ ਦੇ ਹੱਕਾਂ ਦਾ ਅੱਜ ਕਿਸ ਚੀਜ਼ ਦੇ ਉੱਤੇ ਬਾਬਾ ਸਾਹਿਬ ਨੇ ਨਹੀਂ ਕਿਹਾ ਕਿ ਕਿਸ ਨੂੰ ਕਿਹੜਾ ਹੱਕ ਨਹੀਂ ਦਿਲਾਇਆ ਬੱਚਿਆਂ ਨੂੰ ਮਹਿਲਾਵਾਂ ਨੂੰ ਹਰ ਜਾਤੀ ਨੂੰ ਹਰ ਕਿਸੇ ਉੱਚਾ ਪਦ ਉੱਚਾ ਰੱਖਿਆ ਹਰ ਕਿਸੇ ਨੂੰ ਸੋ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਇਹ ਤਾਕਤਾਂ ਅੱਜ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰ ਰਹੀ ਐ ਅਸੀਂ ਉਹਦਾ ਵਿਰੋਧ ਕੀਤਾ ਹੈ ਤੇ ਅਸੀਂ ਇਹ ਪੰਗ ਨਹੀਂ ਹੋਣ ਦਵਾਗੇ ਇੱਕ ਪਾਸੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਫੰਡਿੰਗ ਦੇ ਕੇ ਨੌਜਵਾਨਾਂ ਨੂੰ ਵਰਗਲਾ ਫਸਲਾ ਕੇ ਇਸ ਜਾਤੇ ਵੀ ਤੋੜਿਆ ਜਾ ਰਿਹਾ ਉਹ ਵੀ ਦੇਖੋ ਤੇ ਜਦ ਇਹ ਮਨਸ਼ਾ ناکਾਮਾ ਕੰਮ ਆਉ ਜਾਂਦੀ ਹੈ ਫਿਰ ਹੋਰ ਵਿਦੇਸ਼ਾਂ ਦੇ ਵਿੱਚ ਬੈਠ ਕੇ ਆਵਾਜ਼ ਇੰਨੀ ਭੁਲੰਦ ਕਰਦੇ ਨੇ ਇਸ ਤਰ੍ਹਾਂ ਦੀ ਟਿੱਪੜੀ ਕਰਦੇ ਇਹ ਪੰਜਾਬ 'ਚ ਹੀ ਕਿਉਂ ਹੋ ਰਿਹਾ ਇਹ ਸੋਚਣ ਵਾਲੀ ਗੱਲ ਹੈ ਇਹ ਕਿਸੇ ਹੋਰ ਸਟੇਟ 'ਚ ਨਹੀਂ ਹੋ ਰਿਹਾ ਹਰਿਆਣਾ 'ਚ ਕਿਉਂ ਨਹੀਂ ਹੋ ਰਿਹਾ ਯੂਪੀ 'ਚ ਕਿਉਂ ਨਹੀਂ ਹੋ ਰਿਹਾ ਕਿਸੇ ਹੋਰ ਸਟੇਟ 'ਚ ਕਿਉਂ ਨਹੀਂ ਹੋ ਰਿਹਾ ਕਿਉਂਕਿ ਉੱਥੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਬਹੁਤ ਲੋਅਨ ਆਰਡਰ ਸਟਰੋਂਗ ਹੈ ਇੱਥੇ ਅਸੀਂ ਸਾਰੇ ਦਾ ਸਾਰਾ ਲੋਅਨ ਆਰਡਰ 2022 ਚ ਜਦੋਂ ਲੋਕਾਂ ਨੇ ਬਦਲਾਵ ਸੋਚ ਕੇ ਸਰਕਾਰ ਚੁਣੀ ਤੇ ਅੱਜ ਬਦਲਾਵ ਸਾਰਿਆਂ ਨੂੰ ਵੇਖਣ ਨੂੰ ਮਿਲ ਰਿਹਾ ਹੈ ਕਿ ਵੀ ਸਾਰੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਕਿਸੇ ਦੀ ਕੋਈ ਸੁਰੱਖਿਆ ਨਹੀਂ ਹੈਗੀ ਹੈ ਕਿਸੇ ਦੀ ਕੋਈ ਵਿਵਸਥਾ ਨਹੀਂ ਹੈਗੀ ਹੈ ਹਰ ਚੀਜ਼ ਡਿਸਟਰਬ ਹੋਈ ਹੋਈ ਹੈ ਤੇ ਸਾਨੂੰ ਇਸ ਚੀਜ਼ ਦੀ ਬਹੁਤ ਚਿੰਤਾ ਹੈ ਸਾਡੀ ਪਾਰਟੀ ਨੂੰ ਚਿੰਤਾ ਹੈ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ ਅਸੀਂ ਐਜ਼ ਏ ਕਾਉਂਸਲਰ ਐਜ਼ ਏ ਪਬਲਿਕ ਨੁਮਾਇੰਦੇ ਚੁਣੇ ਹੋਏ ਅਸੀਂ ਜਿੰਨੀ ਸਾਡੀ ਤਾਕਤ ਹੈ ਅਸੀਂ ਆਪਣੀ ਤਾਕਤ ਨੂੰ ਵੱਧ ਉੱਠ ਕੇ ਇਹਨਾਂ ਬੁਰਾਈਆਂ ਦਾ ਸਾਹਮਣਾ ਕਰਾਂਗੇ ਅਸੀਂ ਪੰਜਾਬ ਦਾ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਵਾਗੇ ਪੰਨੂ ਤੂੰ ਵਿਦੇਸ਼ਾਂ ਚ ਬੈ ਕੇ ਇਹ ਸਾਰੀਆਂ ਚੀਜ਼ਾਂ ਤੇ ਟਿੱਪਣੀਆਂ ਕਰ ਰਿਹਾ ਬਿਆਨਬਾਜ਼ੀ ਕਰ ਰਿਹਾ ਜੇ ਤੇਰਾ ਸੰਗਠਨ ਤੇਰੀ ਸ਼ਕਤੀ ਤੇ ਤੇਰੀ ਪਾਵਰ ਐਡੀ ਸਟਰੋਂਗ ਹੈਗੀ ਹੈ ਮੈਂ ਮੀਡੀਆ ਰਾਹੀਂ ਕਹਿਣਾ ਕਿ ਤੂੰ ਪੰਜਾਬ ਚ ਆ ਕੇ ਬੈ ਕੇ ਇਹ ਕੰਮ ਕਰ ਫਿਰ ਤੈਨੂੰ ਪਤਾ ਲੱਗਣਾ ਤੂੰ ਹਿੰਦੁਸਤਾਨ ਚ ਕਿਸੇ ਵੀ ਖੁੰਝੇ ਕਿਸੇ ਵੀ ਕੋਨੇ ਚ ਆ ਕੇ ਬੈ ਕੇ ਇਹ ਗੱਲ ਫਿਰ ਤੈਨੂੰ ਪਤਾ ਲੱਗਾਗੇ ਫਿਰ ਤੈਨੂੰ ਦੱਸਾਂਗੇ ਕਿ ਤੂੰ ਕਿੱਡਾ ਕ ਵੱਡਾ ਬੰਦਾ ਆਏਗਾ ਸੈਂਟਰ ਗਵਰਨਮੈਂਟ ਤੇ ਵਿਦੇਸ਼ ਮੰਤਰੀ ਨੂੰ ਕੀ ਕਹੋਗੇ ਕਿਉਂਕਿ ਵਿਦੇਸ਼ਾ ਤੋਂ ਇੱਕ ਟਿੱਪਣੀ ਆ ਰਹੀ ਹੈ ਤੇ ਉਹਨਾਂ ਦਾ ਕੀ ਐਕਸ਼ਨ ਹੋ ਸਕਦਾ ਹੈ ਸੈਂਟਰ ਗਵਰਨਮੈਂਟ ਸਾਡੇ ਮਾਨਯੋਗ ਨਰਿੰਦਰભાઈ ਮੋਦੀ ਜੀ ਪ੍ਰਧਾਨ ਮੰਤਰੀ ਉਹ ਔਰ ਸਾਡੇ ਵਿਦੇਸ਼ ਮੰਤਰੀ ਜੀ ਇਹ ਗੱਲ ਕੋਈ ਮੈਂ ਨਵੀਂ ਨਹੀਂ ਕਰ ਰਿਹਾ ਇਹ ਕੋਲ ਕਿਸੇ ਤੋਂ ਛੁਪੀ ਨਹੀਂ ਹੈ ਜੋ ਮਾਨ ਸਾਡਾ ਵਿਦੇਸ਼ਾਂ ਦੇ ਵਿੱਚ ਨਰਿੰਦਰ ਭਾਈ ਮੋਦੀ ਨੇ ਬਣਾਇਆ ਸਾਡੇ ਦੇਸ਼ ਦਾ ਹਿੰਦੂਸਤਾਨ ਦਾ ਅੱਜ ਤੋਂ ਪਹਿਲਾਂ ਕਿਸੇ ਪ੍ਰਧਾਨ ਮੰਤਰੀ ਨੇ ਉਹਨਾ ਨਾਮ ਨਹੀਂ ਬਣਾਇਆ ਅੱਜ ਪੂਰੇ ਵਿਸ਼ਵ ਦੇ ਵਿੱਚ ਅਸੀਂ 5ਵੇਂ ਸਥਾਨ ਤੇ ਆ ਇੱਕ ਇੱਕ ਹਰ ਦੇਸ਼ ਦੇ ਵਿੱਚ ਨਰਿੰਦਰ ਮੋਦੀ ਭਾਈ ਦਾ ਸਾਡਾ ਡੰਗਾ ਵੱਜ ਰਿਹਾ ਤੇ ਇਹ ਪੰਨੂ ਤੇ ਵੀ ਉਹ ਦਿਨ ਦੂਰ ਨਹੀਂ ਜਿਸ ਦਿਨ ਨਰਿੰਦਰ ਭਾਈ ਮੋਦੀ ਇਹ ਬਾਜਪਾ ਹੀ ਉਹਦੇ ਤੇ ਸ਼ਿਕੰਜਾ ਟਾਈਟ ਕਰਕੇ ਉਹਨੂੰ ਕਸੀੜ ਕੇ ਹਿੰਦੂਸਤਾਨ ਚ ਲਿਆ ਕੇ ਸਜਾ ਭਾਰਤੀ ਜਨਤਾ ਪਾਰਟੀ ਹੀ ਦਊਗੀ